एक बड़ा बड़ा बंदा आया करे पे।
ਅੱਛਾ, ਫਿਰ ਹੁਣ ਤੂੰ ਦਿੱਲੀ ਜਾਣਾ ਹੈ। ਤੇ ਰਹਿੰਦੇ ਕਿੱਥੇ ਹੋ ਤੁਸੀਂ?
ਸੰਗਰੀਏ।
ਸੰਗਰੀਏ।
अब ਬਾਈ ਨਾਲ ਫੋਟੋ ਕਰਾ।
ਹੁਣ ਹਾਂ, ਅਲੀਮ ਕੁਮਾਰ, ਅਲੀਮ ਕੁਮਾਰ ਇਹਦਾ ਚੈਨਲ ਚੱਲਦਾ ਇੰਸਟਾਗ੍ਰਾਮ, ਫੇਸਬੁੱਕ, YouTube, ਸਾਰੇ ਕਾਸੇ ਤੇ, ਤਿੰਨਾਂ ਤੇ। ਇਹਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਠੀਕ ਹੈ? ਆਪਾਂ ਇਹ ਤੋਂ ਕੁਝ ਨਹੀਂ ਲਿਆ, ਬਸ ਮੈਂ ਤਾਂ ਸਿਰਫ ਇਹ ਦੇਖ ਕੇ ਕਰਦਾ ਯਾਰ ਵੀ ਇਹ ਬੰਦਾ ਕਿੰਨੀ ਮਿਹਨਤ ਕਰਦਾ ਯਾਰ, ਠੀਕ ਹੈ?
ਔਰ ਮੇਰੇ ਚਾਚੇ ਨੂੰ ਤਕੜਾ ਜਿਹਾ ਪੋਤਾ ਦੇ ਧਰਮਿੰਦਰ ਵਰਗਾ।
ਤਾਂ ਕਰਕੇ ਕਰ ਰਿਹਾ, ਮੈਂ ਕੋਈ ਪੈਸਾ ਨਹੀਂ ਲਿਆ। ਹਾਂ ਵੀ ਯਾਰ, ਇੱਕ ਗਰੀਬ ਬੰਦਾ ਯਾਰ, ਹੈਂ, ਵੀ ਇੰਨੀ ਮਿਹਨਤ ਕਰਦਾ ਹੈ, ਠੀਕ ਹੈ ਭਾਈ, ਇਹਨੇ ਵਧੀਆ ਬੋਲ ਕਰੇ, ਠੀਕ ਹੈ, ਪੋਤਾ ਦੇਵੇ ਭਾਈ ਪ੍ਰਮਾਤਮਾ, ਤੇ ਇਹਨੂੰ ਖੁਸ਼ ਕਰ ਦੇਗਾ ਉਹਦੇ। ਹੁਣ ਇਹਦਾ ਮੈਂ ਚੈਨਲ ਦੇਖ ਲਿਆ, ਅਲੀਮ ਕੁਮਾਰ। ਦੇਖੋ ਜੀ, ਇਹ ਬੰਦਾ ਵੀ ਦੇਖੋ ਕਿੰਨੀ ਮਿਹਨਤ ਕਰਦਾ ਹੈ, ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ, ਠੀਕ ਹੈ। ਇਹ ਵੀ ਆਪੋ ਆਪਣੀ ਕਲਾ ਹੁੰਦੀ ਹੈ, ਜਿਵੇਂ ਅਸੀਂ ਵੀਡੀਓ ਬਣਾਉਂਦੇ ਹਾਂ, ਕਿਸੇ ਨੂੰ ਦਿਖਾਉਂਦੇ ਹਾਂ ਵੀਡੀਓ 'ਚ, ਉਵੇਂ ਹੀ ਇਹ ਦਿਖਾ ਰਿਹਾ ਆਪਦਾ ਪ੍ਰਦਰਸ਼ਨ। ਕਿੰਨਾ ਸੋਹਣਾ ਪ੍ਰਦਰਸ਼ਨ ਕਰ ਰਿਹਾ ਯਾਰ, ਕਿਸੇ ਨੂੰ ਲੱਗਦਾ ਹੀ ਨਹੀਂ ਵੀ ਇਹ ਬੰਦਾ ਵੀ ਜਿਉਂਦਾ ਹੁੰਦਾ, ਜਿਵੇਂ ਇੱਕ ਬੁੱਤ ਬਣਾ ਕੇ ਖੜ੍ਹਾਇਆ ਹੁੰਦਾ, ਐਂ ਬਣ ਕੇ ਇੰਨਾ ਚਿਰ ਖੜ੍ਹਨਾ, ਉਹ ਵੀ ਬਹੁਤ ਔਖਾ ਹੁੰਦਾ। ਦੇਖ, ਮੈਂ ਇਹਨੂੰ ਜਾਣ ਕੇ ਹਿਲਾਇਆ, ਮੈਂ ਕਿਹਾ ਦੇਖਦੇ ਕਿਵੇਂ ਕਰੂਗਾ, ਹੱਲੂਗਾ ਕਿ ਨਾ। ਇਹ ਸੱਚੀਓਂ ਹੱਲਿਆ ਨਹੀਂ ਭਰਾਵਾ, ਜਿਵੇਂ ਸੀਗਾ ਉਵੇਂ ਦਾ ਉਵੇਂ ਹੀ ਰਿਹਾ, ਕੋਈ ਘਬਰਾਉਂਦਾ ਨਹੀਂ, ਠੀਕ ਹੈ। ਬਹੁਤ ਮਿੱਠਤ ਹੁੰਦੀ ਹੈ, ਬਹੁਤ ਪਿਆਰ ਹੁੰਦਾ ਇਹਨਾਂ 'ਚ। ਇਹ ਵੀ ਬਹੁਤ ਤਕੜੀ ਕਲਾ। ਦੇਖੋ ਫੁੱਲ, ਗੁਲਾਬ ਦਾ ਫੁੱਲ ਹੱਥ 'ਚ ਲਈ ਖੜ੍ਹਾ ਹੈ। ਕੀ ਸੰਦੇਸ਼ ਦਿੰਦਾ ਹੈ? ਵੀ ਫੁੱਲ ਵਾਂਗੂ ਮਿੱਠੇ ਰਹੋ, ਕਿਸੇ ਨਾਲ ਕੌੜੇ ਨਾ ਹੋ। ਦੇਖੋ ਕਿਵੇਂ ਜੁੱਤਾ ਹੁਣ ਅੱਗੋਂ ਚੱਕਿਆ ਤਾਂ ਅੱਗੋਂ ਚੱਕ ਰੱਖਿਆ। ਕਮਾਲ ਦੀ ਗੱਲ ਹੈ ਯਾਰ, ਕਿਆ ਬਾਤ ਹੈ ਯਾਰ। ਦੇਖੋ ਕਿੰਨਾ ਸੋਹਣਾ ਲੱਗਦਾ ਯਾਰ, ਸਾਰਾ ਗੋਲਡਨ ਗੋਲਡਨ ਵਰਗਾ ਹੋਇਆ ਪਿਆ। ਫਿਰ ਆਹ ਮੈਂ ਸਕ੍ਰਿਪਟ ਅੱਡ ਲਈ, ਮੈਂ ਕਿਹਾ ਯਾਰ ਵੀ ਮਗਰ ਆਪਾਂ ਦਿਖਾਉਂਦੇ ਹਾਂ ਲੋਕਾਂ ਨੂੰ ਵੀ ਮੰਡੀ ਕਾਲਾਂਵਾਲੀ ਚੌਂਕ 'ਚ ਸੀਗੇ ਜੀ ਅਸੀਂ, ਇਸ ਕਰਕੇ ਇਹ ਮੈਂ ਫੋਟੋ ਲਾਈ ਮੂਹਰੇ ਆਪਦੀ ਨਾਲ ਵੀ ਮੈਂ ਉੱਥੇ ਮੌਜੂਦ ਸੀਗਾ। ਇਹ ਐਂ ਨਹੀਂ ਵੀ ਕਿਸੇ ਤੋਂ ਬਣਵਾ ਕੇ ਤੇ ਵੀ ਮੈਂ ਸਿੱਟਤੀ, ਆਪ ਨੇ ਬਣਾਈ ਵੀਡੀਓ ਇਹ, ਤੇ ਬਹੁਤ ਸੋਹਣਾ ਲੱਗਿਆ ਯਾਰ ਮੈਨੂੰ। ਦੇਖੋ ਕਿੰਨੀ ਲਿਆਕਤ ਹੁੰਦੀ ਹੈ ਬੰਦੇ 'ਚ, ਲਿਆਕਤ ਨਾਲ ਹੀ ਸਾਰਾ ਕੁਛ ਹੈ ਭਾਈ। ਇੰਨੀ ਮਿੱਠਤ ਬੰਦੇ 'ਚ ਯਾਰ, ਤੇ ਕਿੰਨੇ ਜਾਣੇ ਚਾਹੁਣ ਵਾਲੇ ਹੈ, ਠੀਕ ਹੈ, ਕਿੰਨੇ ਲੋਕ ਭਾਵੁਕ ਹੋ ਕੇ ਬੰਦੇ ਦੀ ਯਾਰ ਰਿਸਪੈਕਟ ਕਰਦੇ ਆ। ਰਿਸਪੈਕਟ ਕਰਨੀ ਵੀ ਚਾਹੀਦੀ ਹੈ ਭਾਈ, ਜਿਹੜੇ ਬੰਦੇ 'ਚ ਕਲਾ ਹੋਵੇ। ਧੰਨਵਾਦ ਜੀ।